ਕਿਸੇ ਨਾਲ ਢਿੱਲ ਨਹੀਂ ਕਰਨੀ ਹੈ।
ਪਹਿਲਾਂ ਕਰਕੇ ਦੇਖੀ?
ਬਹੁਤ ਢਿੱਲਾਂ ਕੀਤੀਆਂ ਪਹਿਲਾਂ।
ਅੱਛਾ।
ਲੋਕ ਤੁਹਾਨੂੰ ਯੂਜ਼ ਕਰਕੇ ਚਲੇ ਜਾਂਦੇ ਵੀਰੇ। ਤਾਂ ਕਈ ਵਾਰੀ ਪੇਮੈਂਟ ਵੀ ਛੱਡ ਦਿੰਦੀ ਸੀ ਰਿਕਾਰਡਿੰਗ ਕਰਦੇ ਵਕਤ, ਜੇ ਮੈਨੂੰ ਲੱਗਿਆ ਵੀ ਨਹੀਂ ਆਹ ਬੰਦਾ ਹੀ ਨਹੀਂ ਵਧੀਆ ਹੈਗਾ ਗਾਣਾ ਜਿਹਦੇ ਨਾਲ ਕਰਨਾ ਆ, ਮੈਂ ਨਹੀਂ ਕੀਤਾ ਹੈਗਾ।
ਹੂੰ।
ਫਿਰ 1 ਵੇ ਜੱਟਾ, 2 ਵੇ ਜੱਟਾ, 3 ਵੇ ਜੱਟਾ, ਇੰਨਾ ਥੋੜ੍ਹੀ ਹੁੰਦਾ, 15-15 20-20 ਸਾਲ ਥੋੜ੍ਹੀ ਕਿਸੇ ਦਾ ਦੇਖੀਦਾ ਹੁੰਦਾ ਵੀਰੇ। ਵੀਰੇ ਆਪਾਂ ਤਾਂ ਸੁਣੀ ਦੀਆਂ ਹੀ ਨਹੀਂ, ਆਪਾਂ ਤਾਂ ਸਿੱਧੇ ਡਾਇਰੈਕਟ ਫੈਸਲੇ ਹੀ ਕਰੀਦੇ। ਮੈਂ ਖਹਿੜਾ ਨਹੀਂ ਛੱਡਣਾ ਜਿਵੇਂ ਛਡਾ ਲਿਆ ਪਹਿਲੀ ਤੋਂ, ਭਾਵੇਂ ਬਾਉਂਸਰ ਰੱਖ ਲਈ ਨਾਲ ਵੇ ਮੈਂ ਤਾਂ ਚੱਕ ਲੂੰ ਰਹਿਲੀ ਚੋਂ।
ਇਹ ਤਾਂ ਬਾਉਂਸਰ ਬੂੰਸਰ ਨਹੀਂ ਰੱਖਦੇ ਹੁਣ?
ਨਾ ਵੀਰੇ, ਬਾਉਂਸਰ ਕਾਹਦੇ ਰੱਖਣੇ ਆ, ਬਾਉਂਸਰਾਂ ਵਰਗੇ ਤਾਂ ਅਸੀਂ ਆਪ ਆ।
ਹਾਂ।
ਇੱਕ ਦੋ ਵਾਰੀ ਤਾਂ ਡਬਿੰਗ ਦੇ ਵਿੱਚ ਕਿਸੇ ਨੇ ਕਹਿ ਦੇਣਾ ਵੀ ਮੈਡਮ ਜੀ ਮਾੜੀ ਜੀ ਮੁਰਕੀ ਲਾ ਦਿਓ, ਮੈਂ ਕਹਿਣਾ ਤੁਸੀਂ ਪੈਸੇ ਇੰਨੇ ਕੁ ਦਿੱਤੇ ਆ, ਇਹ ਇੰਨਾ ਕੁ ਹੀ ਲੱਗਣਾ।
ਹੂੰ। ਅੱਛਾ, ਕੋਈ ਰੜਕ ਜੀ ਹੈਗੀ ਹੈ ਮਨ 'ਚ ਵੀ ਆਹ ਚੀਜ਼ ਤਾਂ ਜ਼ਰੂਰ ਕਰਨੀ ਆ, ਮਤਲਬ ਲਾਈਫ ਦੇ ਵਿੱਚ ਇੱਕ ਬੰਦੇ ਦੇ ਨਾ ਹੁੰਦਾ ਵੀ ਆਹ ਚੀਜ਼ ਤਾਂ ਆਪਾਂ ਕਰਨੀ ਓ ਕਰਨੀ ਆ, ਵੀ ਮਤਲਬ ਕਈ ਵਾਰੀ ਸਾਡੇ ਤੋਂ ਚੀਜ਼ਾਂ ਨਹੀਂ ਹੁੰਦੀਆਂ, ਜਾਂ ਜਿਵੇਂ ਤੁਸੀਂ ਦੱਸਿਆ ਪਹਿਲਾਂ ਡਿਸਟਰਬ ਰਹਿ ਗਏ, ਜਾਂ ਮਨ 'ਚ ਹੁੰਦਾ ਵੀ ਮੈਂ ਆਸ ਬੰਦੇ ਨਾਲ ਗਾਣਾ ਕਰਨਾ ਜਾਂ ਮੈਂ ਇਸ ਲੈਵਲ ਦਾ ਗਾਣਾ ਕਰਨਾ, ਕੀ ਹੈ ਤੁਹਾਡੇ ਮਨ 'ਚ ਕੀ ਹੈ?
ਹੂੰ ਹੂੰ ਇੱਕ ਤਾਂ ਵੀਰੇ ਗਾਣਾ ਦੇਖ ਕੇ ਕਰਨਾ
ਹੂੰ।
ਵੀ ਗਾਣੇ ਨੂੰ ਉਹ ਅਪਰੋਚ ਦੇਣ ਵਾਲਾ ਹੈਗਾ ਬੰਦਾ ਜਾਂ ਸਾਹਮਣੇ ਵਾਲਾ ਉਹ ਚੀਜ਼ ਨੂੰ ਗਾਉਣ ਵਾਲਾ ਹੈਗਾ।
ਹੂੰ।
ਦੂਸਰੀ ਗੱਲ ਉਹ ਨਾ ਹੋਵੇ ਵੀ ਉਹ ਆਪ ਤਾਂ ਡੁੱਬੇ ਹੀ ਡੁੱਬੇ, ਸਾਨੂੰ ਵੀ ਲੈ ਕੇ ਡੁੱਬ ਜਾਵੇ ਨਾਲ, ਹੈ ਨਾ।
ਹੂੰ।
ਸਭ ਤੋਂ ਪਹਿਲਾਂ ਤਾਂ ਕੁੜੀ ਨੂੰ ਇਹ ਚਾਹੀਦਾ ਵਾ ਵੀ ਜੇ ਉਹ ਕੋਈ ਵੀ ਗਾਣਾ ਕਰਦੀ ਹੈ।
ਹੂੰ।
ਅਤੇ ਬਾਕੀ ਰਹਿ ਗਈ ਗੱਲ ਇਹ ਆ ਵੀ ਹੁਣ ਕਿਸੇ ਨਾਲ ਢਿੱਲ ਨਹੀਂ ਕਰਨੀ ਹੈਗੀ।
ਹੂੰ। ਪਹਿਲਾਂ ਕਰਕੇ ਦੇਖੀ ਹੈ?
ਬਹੁਤ ਢਿੱਲਾਂ ਕੀਤੀਆਂ ਪਹਿਲਾਂ।
ਅੱਛਾ।
ਲੋਕ ਤੁਹਾਨੂੰ ਯੂਜ਼ ਕਰਕੇ ਚਲੇ ਜਾਂਦੇ ਵੀਰੇ।
ਹੂੰ। ਇਹ ਹੁੰਦਾ।
ਮਤਲਬ ਹਾਂ, ਯੂਜ਼ ਮੀਨਸ ਵੀ ਤੁਹਾਡੇ ਤੋਂ ਕੰਮ ਲੈ ਕੇ ਚਲੇ ਜਾਂਦੇ ਆ, ਤੁਹਾਡੇ ਤੋਂ ਗਾਣੇ ਡੱਬ ਕਰਾ ਲਏ ਹੈ ਨਾ ਜਾਂ ਕੁਛ ਵੀ।
ਹਾਂ। ਹਾਂ, ਠੀਕ ਹੈ।
ਵੀ ਹੁਣ ਢਿੱਲ ਨਹੀਂ ਕਰਨੀ ਹੈਗੀ, ਹੁਣ ਥੋੜ੍ਹਾ ਜਿਹਾ ਡੰਡਾ ਕੈੜਾ ਹੀ ਰੱਖਣਾ ਵਾ।
ਅੱਛਾ, ਇਹ ਹੁਣ ਮਤਲਬ ਮੁਕਤਸਰ ਵਾਲਾ ਹਿਸਾਬ ਰੱਖਣਾ।
ਹਾਂ, ਪੰਜਾਬੀ ਟੱਚ 'ਚ। ਹਾਂ, ਮੁਕਤਸਰ ਵਾਲਾ ਰੱਖਣਾ।
ਅੱਛਾ, ਪਹਿਲਾਂ ਲੁਧਿਆਣੇ ਵਾਲਾ ਰੱਖ ਕੇ ਦੇਖ ਲਿਆ।
ਲੁਧਿਆਣੇ ਦੇ ਲੋਕ ਜਿਹੜੇ ਉਹ ਥੋੜ੍ਹੇ ਜਿਹੇ ਸੌਫਟ ਹਾਰਟ ਨੇਗੇ, ਵਧੀਆ ਧੱਕਾ ਨਹੀਂ ਕਰਦੇ ਬਾਹਲਾ।
ਹਾਂ। ਅੱਛਾ, ਤੁਹਾਡੇ ਅੰਦਰ ਫਿਰ ਪਹਿਲਾਂ ਇੱਧਰਲਾ ਦਿਲ ਆ ਗਿਆ ਹੋਣਾ ਨਾ, ਤੇ ਹੁਣ ਚੇਂਜ ਕਰਾਇਆ, ਫਿਰ ਉੱਧਰਲਾ ਪਾਣੀ ਪੀ ਲੈਣਾ ਸੀ।
ਨਾ ਨਹੀਂ, ਜਦੋਂ ਪਾਣੀ ਪੀਤਾ ਹੀ ਲੁਧਿਆਣੇ ਦਾ ਵਾ, ਦਿਲ ਤਾਂ ਸਾਫ਼ ਹੀ ਰਹੂਗਾ, ਕਿਸੇ ਨਾਲ ਬੇਈਮਾਨੀ ਕੀਤੀ ਆ ਨਾ ਕਰਨੀ ਆ, ਦਿਲ ਤਾਂ ਸਾਫ਼ ਹੀ ਰਹੂਗਾ।
ਅੱਛਾ, ਤਾਂ ਕਰਕੇ। ਹੂੰ।
ਪਰ ਹੁਣ ਥੋੜ੍ਹੀ ਜਿਹੀ ਅੱਖਾਂ ਖੋਲ੍ਹ ਕੇ ਰੱਖਣੀਆਂ ਨੇ।
ਠੀਕ ਹੈ।
ਪਹਿਲਾਂ ਅੱਖਾਂ ਬੰਦ ਕਰਕੇ ਯਕੀਨ ਕਰ ਲੈਂਦੇ ਸੀਗੇ ਵੀ ਹਾਂ ਠੀਕ ਆ।
ਹੂੰ। ਅੱਛਾ, ਲੱਗਦਾ ਵੀ ਕੁੜੀਆਂ ਭੋਲੀਆਂ ਹੁੰਦੀਆਂ, ਯਕੀਨ ਕਰ ਜਾਂਦੀਆਂ?
ਮੈਂ ਕਹੂੰਗੀ ਵੀ ਕੁੜੀਆਂ ਭੋਲੀਆਂ ਨਹੀਂ ਹੁੰਦੀਆਂ, ਆਬਵੀਅਸਲੀ ਹੁੰਦੀਆਂ, ਕੁੜੀਆਂ ਭੋਲੀਆਂ ਹੀ ਹੁੰਦੀਆਂ ਵੀਰੇ।
ਅੱਛਾ।
ਖਾਸ ਕਰਕੇ ਆਪਣੀ ਜਿਹੜੀ ਗਾਇਕੀ ਲਾਈਨ 'ਚ ਹੁੰਦੀਆਂ ਨੇ ਕੁੜੀਆਂ ਭੋਲੀਆਂ ਹੁੰਦੀਆਂ ਨੇ।
ਨਹੀਂ, ਪਰ ਇੱਕ ਸਵਾਲ ਬਹੁਤ ਵੱਡਾ ਹੁੰਦਾ ਵੀ ਜਿਵੇਂ ਤੁਸੀਂ ਅਕਸਰ ਕਹਿ ਰਹੇ ਹੋ ਵੀ ਮੈਨੂੰ ਪਹਿਲਾਂ ਨਹੀਂ ਪਤਾ ਸੀ, ਇਹ ਕੁੜੀਆਂ ਕਿਉਂ ਇਲਜ਼ਾਮ ਕਿਉਂ ਲੱਗਦੇ ਨੇ ਫਿਰ ਕਲਾਕਾਰਾਂ ਤੇ?
ਨਹੀਂ, ਮੈਂ ਕਿਸੇ 'ਤੇ ਇਲਜ਼ਾਮ ਤਾਂ ਨਹੀਂ ਲਾਇਆ।
ਨਹੀਂ ਨਹੀਂ, ਮੈਂ ਵੈਸੇ ਕਿਹਾ ਵੀ ਕਿ ਕੁੜੀਆਂ ਕਿਉਂ ਅਕਸਰ ਇਹ ਗੱਲ ਕਹਿ ਦਿੰਦੀਆਂ ਨੇ, ਮਤਲਬ ਕਿਸੇ ਨਾਲ 10 ਸਾਲ ਗਾ ਕੇ ਜਾਂ ਕਿਸੇ ਨਾਲ 12 ਸਾਲ ਗਾ ਕੇ ਵੀ ਉਹ ਬੰਦਾ ਮਾੜਾ, ਕਿ ਸਾਨੂੰ ਉਸ ਦੌਰ 'ਚ ਨਹੀਂ ਪਤਾ ਲੱਗਦਾ?
ਹਾਂ, ਇਹ ਗੱਲ ਮੈਂ ਜ਼ਰੂਰ ਕਹੂੰਗੀ। ਦੇਖੋ ਹੁਣ ਮੈਨੂੰ ਲੱਗਿਆ ਵੀ ਮੇਰੀ ਰੂਹ ਨੂੰ ਸ਼ਾਂਤੀ ਨਹੀਂ, ਮੈਂ ਕੰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਆਬਵੀਅਸਲੀ ਹਰ ਇੱਕ ਇਨਸਾਨ ਆਪਦੇ ਘਰੇ ਰੋਟੀ ਲੈ ਕੇ ਜਾਂਦਾ, ਕੰਮ ਕਰਕੇ ਲੈ ਕੇ ਜਾਂਦਾ, ਹਨਾ?
ਹੂੰ। ਹੂੰ
ਤੇ ਉਹ ਜੇ ਆਪਾਂ ਕਿਸੇ ਦੇ ਕੰਮ ਨੂੰ ਮਾੜਾ ਕਵਾਂਗੇ ਤਾਂ ਆਪਾਂ ਇਨਸਾਨ ਨਹੀਂ ਹੈਗੇ। ਕੰਮ ਨੂੰ ਮਾੜਾ ਨਹੀਂ ਕਹਿ ਰਹੀ, ਜੇ ਤੁਹਾਨੂੰ ਉਹ ਕੰਮ ਕਰਦੇ ਵਕਤ ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਹੈਗੀ ਤੇ ਤੁਸੀਂ 1 ਸਾਲ, 2 ਸਾਲ, 3 ਸਾਲ, 4 ਸਾਲ, ਕਿਤੇ ਤਾਂ ਤੁਹਾਨੂੰ ਅਕਲ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਸੋਚ ਲਓ, ਜੇ ਤੁਹਾਡੇ ਮਨ ਨੂੰ ਪੈਸਾ ਕੀ ਕਰ ਲਓਗੇ ਤੁਸੀਂ, ਪਹਿਲਾਂ ਮੈਨੂੰ ਇਹ ਦੱਸੋ।
ਨਹੀਂ, ਪੈਸਾ ਜਿਹਨੂੰ ਲੋੜ ਹੈ।
ਨਹੀਂ ਨਹੀਂ, ਕਹਿਣ ਤੋਂ ਭਾਵ ਮੇਰਾ ਇਹ ਆ ਵੀ ਘਰੇ ਲੈ ਜਾ ਕੇ ਵੀਰੇ ਤੁਸੀਂ ਪੈਸੇ ਵੀ ਰੱਖ ਲਏ, ਤੁਹਾਡੇ ਮਨ ਨੂੰ ਫੇਰ ਵੀ ਸ਼ਾਂਤੀ ਨਹੀਂ, ਤੁਸੀਂ ਉਹ ਪੈਸਿਆਂ ਦੇ ਢੇਰ ਨੂੰ ਦੇਖੀ ਚੱਲੋ।
ਹੂੰ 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 ਠੀਕ ਹੈ।
ਸੈਟੀਸਫੈਕਸ਼ਨ ਤਾਂ ਇੱਥੇ ਪਈ ਆ ਨਾ, ਤੁਹਾਡੇ ਦਿਮਾਗ 'ਚ ਪਈ ਆ।
ਹੂੰ
ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ ਨਹੀਂ ਸੈੱਟ ਆ ਰਿਹਾ ਦਿਮਾਗ ਜਾਂ ਮੇਰੀ ਰੂਹ ਨੂੰ ਹੀ ਸ਼ਾਂਤੀ ਹੈ ਨੀ ਗੀ ਕੰਮ ਕਰਕੇ, ਤਾਂ ਤੁਸੀਂ 15 15, 16 16 ਸਾਲ ਬਾਅਦ ਜਿਹੜਾ ਕਿਸੇ ਤੇ ਇਲਜ਼ਾਮ ਲਾਉਣਾ, ਇਸ ਗੱਲ ਦੇ ਮੈਂ ਬਿਲਕੁਲ ਹੱਕ 'ਚ ਨਹੀਂ।
ਹੂੰ ਹੂੰ ਹੂੰ
ਪਿੱਛੇ ਹਟ ਜਾਓ, ਤੁਸੀਂ ਵੀ ਮੁੜ ਜਾਓ, ਤੁਹਾਡੇ ਲਈ ਹੋਰ ਕਿਹੜਾ ਰਾਹ ਹੈ ਨੀਗੇ।
ਹੂੰ ਹੂੰ
ਹੁਣ ਜਿਹੜੀਆਂ ਵਿਚਾਰੀਆਂ ਘਰੇ ਬੈਠੀਆਂ ਨੇ ਜਾਂ ਉਹ ਕਿਹੜਾ ਇਨਸਾਨ ਨਹੀਂ?
ਹੂੰ
ਜੇ ਮੰਨ ਲਓ ਅੱਜ ਮੈਂ ਇੰਨੇ ਸਾਲ ਗੈਪ ਪਾ ਲਿਆ ਤੇ ਜੇ ਮੇਰੀ ਕੁਦਰਤ ਨੇ ਜਾਂ ਮੇਰੀ ਕਿਸਮਤ ਨੇ ਮੈਨੂੰ ਮੌਕਾ ਦਿੱਤਾ, ਮੈਂ ਫੇਰ ਦੁਬਾਰਾ ਬੈਠੀ ਹਾਂ, ਹਨਾ?
ਹੂੰ ਹੂੰ
ਤੇ ਐਂ ਆਪਣੇ ਆਪ ਨੂੰ ਖਰਾਬ ਨਾ ਕਰੋ, ਖੱਜਲ ਨਾ ਕਰੋ।
ਠੀਕ ਹੈ।
ਤੁਹਾਡੀ ਵੀ ਜ਼ਿੰਦਗੀ ਆ, ਉਹਨੂੰ ਖਰਾਬ ਨਾ ਕਰੋ। ਤੇ ਉਦੋਂ ਬਾਅਦ ਸਭ ਤੋਂ ਮਾੜੀ ਗੱਲ ਇਹ ਹੋ ਜਾਂਦੀ ਹੈ ਵੀ ਤੁਸੀਂ ਇੰਨਾ ਟਾਈਮ ਕੱਟ ਕੇ ਫੇਰ ਦੁਬਾਰਾ ਕਿਸੇ ਨੂੰ ਮਾੜਾ ਕਹਿੰਦੇ ਹੋ, ਇਹ ਬਿਲਕੁਲ ਵੀ ਹੱਕ ਵਾਲੀ ਗੱਲ ਨਹੀਂ ਹੈਗੀ।
ਹੂੰ ਠੀਕ ਹੈ। ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਦੁਗਾਣਾ ਗਾਇਕੀ ਦੇ ਵਿੱਚ? ਕਦੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ ਜਿਹਨੇ ਤੋੜ ਕੇ ਜੇ ਰੱਖਿਆ ਹੋਵੇ, ਜਾਂ ਤੁਹਾਡਾ ਗਾਉਣ ਨੂੰ ਜੀ ਨਾ ਕਰਿਆ ਹੋਵੇ, ਜਾਂ ਜੀ ਕਰਿਆ ਹੋਵੇ ਜਾਂ ਪ੍ਰੋਗਰਾਮ ਹੀ ਅੱਧ 'ਚ ਛੱਡ ਦਈਏ?
ਨਹੀਂ, ਮੇਰੇ ਨਾਲ ਇਦਾਂ ਬਿਲਕੁਲ ਨਹੀਂ ਹੋਇਆ, ਨਾ ਨਾ ਮੇਰੇ ਨਾਲ ਧੱਕਾ ਹੋਇਆ, ਨਾ ਧੱਕਾ ਝੱਲਣ ਵਾਲੇ ਆਪਾਂ ਹੈ ਹੀ ਨਹੀਂ ਬਿਲਕੁਲ।
ਹੂੰ ਹੂੰ
ਮੇਰੀ ਆਦਤ ਹੈ, ਮੈਂ ਤਾਂ ਕਈ ਵਾਰੀ ਪੇਮੈਂਟ ਵੀ ਛੱਡ ਦਿੰਦੀ ਸੀ ਰਿਕਾਰਡਿੰਗ ਕਰਦੇ ਵਕਤ, ਜੇ ਮੈਨੂੰ ਲੱਗਿਆ ਵੀ ਨਹੀਂ ਆਹ ਬੰਦਾ ਹੀ ਨਹੀਂ ਵਧੀਆ ਹੈਗਾ ਗਾਣਾ ਜਿਹਦੇ ਨਾਲ ਕਰਨਾ ਆ, ਮੈਂ ਨਹੀਂ ਕੀਤਾ ਹੈਗਾ।
ਹੂੰ ਠੀਕ ਹੈ।
ਤੇ ਧੱਕਾ ਤਾਂ ਫਿਰ ਆਪਾਂ ਕੀ ਕਿਸੇ ਦਾ ਝੱਲਾਂਗੇ, ਠੀਕ ਹੈ ਨਾ?
ਹੂੰ
ਤੇ ਵਧੀਆ ਆਪਦਾ ਤੁਸੀਂ ਛੇਤੀ ਮੁੜ ਜਾਓ
ਹੂੰ ਉਸ ਰਾਹ ਚੋਂ।
ਉਹ ਰਾਹ ਤੋਂ। ਤੁਸੀਂ ਆਪ ਦੱਸੋ ਵੀ ਇਹ ਗੱਲ ਗਲਤ ਹੈ ਜਾਂ ਸਹੀ ਹੈ। ਜੇ ਤੁਹਾਨੂੰ ਨਹੀਂ ਕੰਫਰਟੇਬਲ ਤੁਸੀਂ ਕਿਤੇ ਕੰਮ ਕਰਕੇ, ਤੁਸੀਂ ਵਾਪਸ ਮੁੜ ਜਾਓ।
ਹੂੰ
ਤੁਹਾਡਾ ਕਿਹੜਾ ਕੋਈ ਰਾਹ ਬੰਦ ਹੋ ਗਏ?
ਹੂੰ
ਗਲਾ ਤੁਹਾਡੇ ਕੋਲੇ, ਤੁਹਾਡੀ ਗਾਇਕੀ, ਤੁਹਾਡਾ ਸਾਰਾ ਕੁਝ ਤੁਹਾਡੇ ਕੋਲੇ ਆ, ਤੁਹਾਡਾ ਕੋਈ ਖੋਹ ਕੇ ਤਾਂ ਨਹੀਂ ਰੱਖ ਲੂਗਾ।
ਹੂੰ।
ਤੁਸੀਂ ਆਪਦਾ ਕੰਮ ਹੋਰ ਕਰ ਲਓ।